ਪੰਜਾਬ ਦਾ ਨਿਵੇਸ਼, ਜਿੱਥੇ ਕਿ ਪੰਜਾਬ ਸਰਕਾਰ ਬੋਲ ਰਹੀ ਇਸ ਵਾਰ ਅਸੀਂ ਬਹੁਤ ਵਧੀਆ ਨਿਵੇਸ਼ ਕੀਤਾ ਹੈ, ਪਰ ਜਿੱਥੇ ਵਿਰੋਧੀ ਧਿਰਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਨਿਵੇਸ਼ ਜਿਹੜਾ ਹੈ ਜਿੰਨਾ ਪਹਿਲਾਂ ਹੁੰਦਾ ਸੀ ਉਸ ਤੋਂ ਵੀ ਬਹੁਤ ਜ਼ਿਆਦਾ ਘਟ ਗਿਆ ਹੈ। ਕੀ ਮਾਇਨੇ ਨੇ?
ਅਸਲ ਦੇ ਵਿੱਚ ਅੱਜ ਇੱਕ ਨਾ MSME ਹੈ ਜਿਹੜੀ, ਉਹਨਾਂ ਨੇ ਇੱਕ ਸਟੱਡੀ ਕਰਵਾਈ ਹੈਗੀ। ਉਹਦੇ ਸਟੱਡੀ ਦੇ ਵਿੱਚ ਆਇਆ ਕਿ ਪੰਜਾਬ ਦੇ ਵਿੱਚ 85% ਜਿਹੜਾ ਵਾ ਨਿਵੇਸ਼ ਆ ਉਹ ਨਹੀਂ ਹੋਇਆ, ਡਿੱਗਾ ਵਾ ਪਹਿਲਿਆਂ ਦੇ ਮੁਕਾਬਲੇ। ਉਹਦੇ ਚ ਉਹਨਾਂ ਕਿਹਾ ਕਿ ਜੇ 2018 2019 ਦੇ ਵਿੱਚ ਜਿਹੜਾ ਨਿਵੇਸ਼ ਹੋਇਆ ਸੀ ਉਹ ਉਸ ਸਮੇਂ 43,323 ਕਰੋੜ ਦਾ, 2019 20 ਚ 12,267 ਕਰੋੜ, ਫਿਰ 2020 2021 ਦੇ ਵਿੱਚ 15,761 ਕਰੋੜ, 2021 2022 ਦੇ ਵਿੱਚ 23,655 ਕਰੋੜ ਦਾ ਹੈ। ਪਰ ਜਦੋਂ ਦੀ ਪੰਜਾਬ ਸਰਕਾਰ, aam aadmi party ਦੀ ਸਰਕਾਰ, ਇਹਦੇ 'ਚ ਕਿੰਨਾ ਹੋਇਆ ਹੈ ਹੁਣ ਤੱਕ? 3492 ਕਰੋੜ। ਹੁਣ ਵਿਰੋਧੀਆਂ ਨੇ ਸਵੇਰ ਦੇ ਸੋਸ਼ਲ ਮੀਡੀਆ ਭਰ ਦਿੱਤਾ ਗਿਆ, ਚਾਹੇ ਬੀਜੇਪੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਕਾਂਗਰਸ ਪਾਰਟੀ। ਉਹ ਕਹਿੰਦੇ ਕਿ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਦਾ ਝੂਠ ਫੜਿਆ ਗਿਆ, ਕਿਉਂਕਿ ਉਹ ਕਹਿ ਰਹੇ ਨੇ, ਇਹ ਤਾਂ ਕਹਿ ਰਹੇ ਸੀ ਕਿ 85,000 ਕਰੋੜ ਤੋਂ ਜ਼ਿਆਦਾ ਇਨਵੈਸਟ ਹੋ ਚੁੱਕਾ, ਬਾਹਰਲੇ ਦੇਸ਼ਾਂ ਤੋਂ ਆ ਰਹੇ ਨੇ। ਬੀਤੇ ਦਿਨ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ 10 ਦੇਸ਼ਾਂ ਦੇ ਜਿਹੜੇ ਐਮਬੈਸਡਰ ਨੇ ਦਿੱਲੀ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ ਕਿ ਤੁਸੀਂ ਪੰਜਾਬ ਚ ਆਓ, ਨਿਵੇਸ਼ ਕਰੋ। ਪਰ ਆਹ ਸੱਚਾਈ ਹੈ ਕਿ ਇੱਕ ਸਾਲ ਦੇ ਵਿੱਚ ਸਿਰਫ 3492 ਕਰੋੜ ਰੁਪਏ ਦਾ ਨਿਵੇਸ਼ ਹੋਇਆ। ਇਸ ਕਰਕੇ ਇਹ ਜਿਹੜਾ ਉਹਨਾਂ ਨੇ ਅੱਜ ਜਿਹੜਾ ਦੱਸਿਆ ਗਿਆ, ਸਟੱਡੀ ਜਿਹੜੀ ਹੋਈ ਆ, ਔਰ ਇਸ ਕਰਕੇ ਖੁਲਾਸੇ ਹੋ ਗਏ ਨੇ। ਔਰ ਇਸ ਤੋਂ ਲੈ ਕੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੀ ਸਵਾਲ ਖੜੇ ਕਰ ਦਿੱਤੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੱਸਣ ਜਾਂ aam aadmi party ਦੱਸੇ ਕਿ ਇਹ ਜਿਹੜੇ ਤੁਸੀਂ ਤੇ ਵੱਡੇ ਵੱਡੇ ਦਾਅਵੇ ਕਰਦੇ, ਤੁਸੀਂ ਤੇ ਕਹਿੰਦੇ ਸੀ ਤੇ ਇੱਥੇ ਉਹ ਆ ਗਿਆ ਜੀ BMW ਦਾ ਨਿਵੇਸ਼ ਹੋਣਾ, ਪਰ ਹੁਣ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ ਨੇ ਕਿ aam aadmi party ਦਾ ਜਿਹੜਾ ਨਿਵੇਸ਼ ਬਾਰੇ ਜਿਹੜਾ ਝੂਠ ਆ ਉਹ ਫੜਿਆ ਗਿਆ। ਉਹ ਕਹਿ ਰਹੇ ਨੇ ਕਿ ਉਹਨਾਂ ਨੇ ਆਲੋਚਨਾ ਕੀਤੀ ਆ ਕਿ ਸਰਕਾਰ ਦੇ ਜਿਹੜੇ ਪਹਿਲੇ ਵਿੱਤੀ ਸਾਲ 2022 2023 ਵਿੱਚ ਸੂਬੇ ਵਿੱਚ ਜਿਹੜਾ ਨਿਵੇਸ਼ ਆ 85% ਤੋਂ ਜ਼ਿਆਦਾ ਵੀ ਗਿਰਾਵਟ ਆਈ ਆ, ਤੇ ਜਿਸ ਕਰਕੇ ਉਹਨਾਂ ਕਿਹਾ ਕਿ ਇਹ ਤਾਂ ਬਹੁਤ ਹੀ ਹੈਰਾਨੀ ਵਾਲੀ ਗੱਲ ਆ। ਔਰ ਹਾਲਾਂਕਿ ਗ੍ਰਹਿ ਮੰਤਰੀ ਨੇ, ਮੁੱਖ ਮੰਤਰੀ ਭਗਵੰਤ ਮਾਨ ਕੋਲ ਗ੍ਰਹਿ ਵਿਭਾਗ ਵੀ ਆ, ਜਿਸ ਦਾ ਕਿਉਂਕਿ ਗ੍ਰਹਿ ਵਿਭਾਗ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ, ਜਿਹੜਾ ਬਿਜ਼ਨਸਮੈਨ ਹੁੰਦਾ ਉਹ ਇੱਕ ਮਾਹੌਲ ਚਾਹੁੰਦਾ ਕਿ ਵਧੀਆ ਹੋਵੇ। ਪਰ ਪਿੱਛੇ ਜੇ ਜਿਹੜੇ ਲੁਧਿਆਣੇ ਦੇ ਜਿਹੜੇ ਬਹੁਤ ਸਾਰੇ ਉਦਯੋਗਪਤੀ ਆ, 2.5 ਲੱਖ ਕਰੋੜ ਤੋਂ ਜ਼ਿਆਦਾ ਉਹ ਜਾ ਕੇ ਯੂਪੀ ਦੇ ਵਿੱਚ ਨਿਵੇਸ਼ ਕਰਕੇ ਆਏ ਨੇ। ਹੁਣ ਸਵਾਲ ਹੈ ਕਿ ਜੇ ਸਾਡਾ ਲੁਧਿਆਣੇ ਦੇ ਜਿਹੜੇ ਕਾਰੋਬਾਰੀ, ਜਿਹੜੇ ਵਪਾਰੀ, ਉਹ ਦੂਜੇ ਸੂਬਿਆਂ 'ਚ ਆ ਰਹੇ ਤੇ ਸਾਡੇ ਵਾਜੇ ਵੱਜ ਗਏ। ਇਹ ਜਿਹੜੀ ਸਟੱਡੀ ਆਈ, ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੇ ਹਲੇ ਕੋਈ ਟਿੱਪਣੀ ਨਹੀਂ ਕੀਤੀ। ਇਸ ਮਸਲੇ ਵਿੱਚ ਜਿਹੜੇ ਇਸ ਮਹਿਕਮੇ ਦੇ ਮੰਤਰੀ ਨੇ ਉਹ ਹੈ ਨੇ ਪ੍ਰਮੋਸ਼ਨ ਨੂੰ ਲੈ ਕੇ ਜਿਹੜੇ ਕਰਦੇ ਹੈਗੇ ਨੇ ਅਨਮੋਲ ਗਗਨ ਮਾਨ, ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਜਿਹੜੇ aam aadmi party ਦੇ ਮੁੱਖ ਬੁਲਾਰੇ ਮਲਵਿੰਦਰ ਸਿੰਘ ਕੰਗ ਜਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਟਿੱਪਣੀ ਕਰਨ। ਲੇਕਿਨ ਇਹ ਜਿਹੜਾ ਵਾ ਇਹ ਸਾਰੇ ਅੱਜ ਸ਼੍ਰੋਮਣੀ ਅਕਾਲੀ ਦਲ, ਚਾਹੇ ਸੁਖਬੀਰ ਸਿੰਘ ਬਾਦਲ ਹੈ, ਚਾਹੇ ਹਰਸਿਮਰਤ ਕੌਰ ਬਾਦਲ, ਚਾਹੇ ਬਿਕਰਮ ਸਿੰਘ ਮਜੀਠੀਆ ਜਾਂ ਸੁਨੀਲ ਜਾਖੜ ਜਾਂ ਤਰੁਣ ਚੁੱਘ, ਫਤਿਹ ਚੰਦ ਬਾਜਵਾ ਜਾਂ ਕਾਂਗਰਸ ਵੱਲੋਂ ਸੁਖਪਾਲ ਖਹਿਰਾ, ਰਾਜਾ ਅਮਰਿੰਦਰ ਸਿੰਘ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਪੰਜਾਬ ਦੇ ਜਿੰਨੇ ਵੀ ਤਮਾਮ ਵਿਰੋਧੀ ਧਿਰ ਦੇ ਲੀਡਰ, ਉਹਨਾਂ ਨੇ ਇਸ ਟਿੱਪਣੀ ਕੀਤੀ ਹੈਗੀ ਕਿ ਦੱਸਿਆ ਜਾਵੇ ਕਿ ਆਖਰ ਸੱਚਾਈ ਕੀ ਆ, ਜਿਹੜੀ ਸਟੱਡੀ ਹੋਈ ਆ, ਕਿਉਂਕਿ ਸਟੱਡੀ ਜਿਹੜੀ ਆ ਉਹਦੇ ਮੁਤਾਬਕ ਹੁਣ ਸਰਕਾਰ ਨੂੰ ਸਟੇਟਮੈਂਟ ਦੇਣੀ ਬਣਦੀ ਹੈਗੀ ਆ ਕਿ ਪੰਜਾਬ ਦੀ ਜਨਤਾ ਨੂੰ ਦੱਸਿਆ ਜਾਵੇ ਉਹ ਨਿਵੇਸ਼ ਹੋਇਆ ਕਿੱਥੇ ਆ, ਇਹ ਘਟਿਆ ਕਿਉਂ, ਘਟਣ ਦੇ ਕਾਰਨ ਕੀ ਆ, ਕਿ ਜੇ ਪਿਛਲੇ ਸਾਲ 2021 2022 ਦੇ ਵਿੱਚ 23,000 ਤੋਂ ਜ਼ਿਆਦਾ ਕਰੋੜ ਦਾ ਨਿਵੇਸ਼ ਸੀ, ਹੁਣ ਸਿਰਫ 3400 ਕਰੋੜ ਰੁਪਇਆ, ਵਜ੍ਹਾ ਕੀ ਹੈ, ਕਿੱਥੇ ਗਿਆ? ਔਰ ਪੰਜਾਬ ਦਾ ਜਿਹੜਾ ਵਪਾਰੀ ਆ ਉਹ ਪੰਜਾਬ ਛੱਡ ਕੇ ਦੂਜੇ ਸੂਬਿਆਂ ਨੂੰ ਕਿਉਂ ਤਰਜੀਹ ਦੇ ਰਿਹਾ? ਤੁਹਾਡੀ ਜਿਹੜੀ ਇੰਡਸਟਰੀ ਪਾਲਿਸੀ ਆ ਉਹਦਾ ਕੀ ਬਣਿਆ, ਉਹ ਕਿਉਂ ਨਹੀਂ ਉਸ ਤੇ ਲੋਕ ਉਮੀਦ ਕਰ ਰਹੇ ਹੈਗੇ, ਕਿਉਂ ਨਹੀਂ ਜਿਹੜੇ ਬਿਜ਼ਨਸਮੈਨ ਆ ਉਹਨਾਂ ਨੇ ਭਰੋਸਾ ਜਤਾਇਆ? ਹਾਲਾਂਕਿ ਤੁਸੀਂ ਲੁਧਿਆਣੇ ਇੱਕ ਮੋਹਾਲੀ ਪ੍ਰੋਗਰਾਮ ਕੀਤਾ ਸੀ, ਉਹਦੇ 'ਚ ਕੀ ਕਰਕੇ ਉਹਦੇ 'ਚ ਤੁਸੀਂ ਉਹ ਕਪਿਲ ਸ਼ਰਮਾ ਵਗੈਰਾ ਲੈ ਕੇ, ਪਰ ਹੋਰ ਬਿਜ਼ਨਸਮੈਨ ਵੀ ਆ, ਉਹ ਤੁਹਾਨੂੰ ਕੀ ਕਮਿਟਮੈਂਟ ਕਰਕੇ ਗਏ ਨੇ ਉਹ ਵੀ ਦੱਸਣ ਦੀ ਲੋੜ ਆ। ਪਰ ਇਹ ਜਿਹੜੀ ਸਟੱਡੀ ਹੈ, ਉਸ ਸਟੱਡੀ ਨੇ ਸਰਕਾਰ ਦੇ ਉਹਨਾਂ ਦਾਅਵਿਆਂ ਦਾ ਪਰਦਾਫਾਸ਼ ਕਰ ਦਿੱਤਾ ਹੈਗਾ ਜਿਹੜੇ ਦਾਅਵੇ ਪੰਜਾਬ ਸਰਕਾਰ ਵੱਲੋਂ ਬਹੁਤ ਕੀਤੇ ਗਏ ਸੀ।